ਆਏ ਦਿਨ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਸੀਂ ਵੀ ਕਿਸੇ ਤੇ ਇਤਬਾਰ ਕਰਨ ਤੋਂ ਪਹਿਲਾਂ ਵੀਹ ਵਾਰ ਸੋਚੋਗੇ। ਇਹ ਘਟਨਾ ਖੰਨੇ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਘਰ ਦੇ ਵਿੱਚ ਸੋਨੇ ਦੇ ਗਹਿਣੇ, ਡਾਇਮੰਡ ਸੈੱਟ ਲੁੱਟ ਲਏ ਗਏ ਨੇ। ਦਰਅਸਲ ਪੀੜਿਤ ਪਰਿਵਾਰ ਨੇ ਕਰੀਬ ਦਸ ਦਿਨ ਪਹਿਲਾਂ ਹੀ ਇੱਕ ਨੌਕਰਾਣੀ ਨੂੰ ਕੰਮ ਤੇ ਰੱਖਿਆ ਸੀ, ਜਿਸ ਨੇ ਆਪਣੇ ਸਾਥੀਆਂ ਨੂੰ ਘਰ ਬੁਲਾ ਕੇ ਇਸ ਸਾਰੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਪੂਰੇ ਪਰਿਵਾਰ ਦੇ ਸਮੇਤ ਘਰੋਂ ਬਾਹਰ ਗਏ ਸੀ, ਤਾਂ ਇਸ ਦੌਰਾਨ ਜਦੋਂ ਉਹ ਘਰ ਵਾਪਸ ਪਹੁੰਚੇ ਤਾਂ ਕਈ ਵਾਰ ਡੋਰਬੈਲ ਵਜਾਉਣ ਦੇ ਬਾਵਜੂਦ ਵੀ ਘਰ ਦੀ ਨੌਕਰਾਣੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਤਾਂ ਪਰਿਵਾਰ ਨੇ ਦੂਸਰੀ ਚਾਬੀ ਲਗਾ ਕੇ ਘਰ ਦਾ ਲੌਕ ਖੋਲ੍ਹਿਆ ਤੇ ਜਦੋਂ ਉਹ ਘਰ ਦੇ ਅੰਦਰ ਵੜੇ ਤਾਂ ਇਹ ਲੁਟੇਰੇ ਪਹਿਲਾਂ ਹੀ ਘਰ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਨੇ ਪੂਰੇ ਪਰਿਵਾਰ ਨੂੰ ਫੜ ਕੇ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਸਾਰਾ ਕੀਮਤੀ ਸਮਾਨ ਲੁੱਟ ਕੇ ਉੱਥੋਂ ਫਰਾਰ ਹੋ ਗਏ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੰਟੀ ਕਾਲੀਆ।
ਸ਼ੈਟੀ ਜੀ, ਕੀ ਵਾਕਿਆ ਹੋਇਆ ਤੁਹਾਡੇ ਘਰ 'ਚ?
ਅਸੀਂ ਨੌਕਰਾਣੀ ਰੱਖੀ ਸੀ ਦਸ ਕੁ ਦਿਨ ਪਹਿਲਾਂ।
ਹੂੰ
ਅਸੀਂ ਗਏ ਡੇਢ ਕੁ ਵਜੇ, ਜਾਨੂੰ ਸਵਾ ਕੁ ਦੋ ਵਜੇ ਆਏ, ਕੁੰਡਾ ਕੰਡਾ ਬੈਲ ਮਾਰੀ, ਖੋਲ੍ਹਿਆ ਨਹੀਂ। ਅਸੀਂ ਦੂਜੀ ਚਾਬੀ ਨਾਲ ਖੋਲ੍ਹਿਆ।
ਹੂੰ
ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ।
ਅੱਛਾ।
ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਆ ਕੇ ਸਾਨੂੰ ਫੜ ਲਿਆ।
ਅੱਛਾ।
ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ, ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਤੇ ਕੁਝ ਅ, ਅ, ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ?
ਹਥਿਆਰ ਪਤਾ ਨਹੀਂ ਕੁਛ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਨੌਕਰਾਣੀ?
ਹਾਂ, ਨੌਕਰਾਣੀ ਪਹਿਲਾਂ ਹੀ ਭੱਜੀ ਹੋਈ ਸੀ।
ਅੱਛਾ, ਟੋਟਲ ਤਿੰਨ ਜਣੇ ਸੀਗੇ?
ਆਹ ਤਿੰਨ ਬੰਦੇ ਸੀ।
ਕੁਝ ਅੰਦਾਜ਼ਾ ਹੈ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਕੋਈ ਨਹੀਂ, ਹੁਣ ਦੇਖ ਕੇ ਹੁਣ ਦੱਸ ਦਿੰਦੇ ਕੀ ਹੈ ਅੰਦਾਜ਼ਾ।
ਵੀ ਤੁਹਾਨੂੰ ਕੋਈ ਐਡਰੈਸ ਨਹੀਂ ਗਾ।
ਕੋਈ ਐਡਰੈਸ ਨਹੀਂ ਉਹਦਾ। ਹੂੰ।
ਕਿੰਨੀ ਕੁ ਉਮਰ ਦੀ ਸੀਗੀ ਜਿਹੜੀ ਨੌਕਰਾਣੀ ਰੱਖੀ ਸੀ?
ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ।
ਅੱਛਾ, ਕਿੰਨੀ ਦੇਰ ਹੋਈ ਆ ਉਹਨੂੰ ਰੱਖੀ ਨੂੰ?
ਦਸ ਦਿਨ ਹੋਏ ਸੀ।
ਦਸ ਦਿਨ, ਠੀਕ।
ਹੂੰ।
ਉਹ ਵੀ ਨਾਲ ਆ?
ਹਾਂ, ਉਹ ਪਹਿਲਾਂ ਹੀ ਭੱਜ ਗਈ ਸੀ।
ਨੌਕਰਾਣੀ ਅੱਜ ਆਈ ਸੀ ਕੰਮ ਤੇ?
ਹਾਂ, ਉਰੇ ਹੀ ਰਹਿੰਦੀ ਸੀ ਉਹ।
ਆਲੇ ਦੁਆਲੇ ਕੈਮਰੇ ਵਗੈਰਾ ਲੱਗੇ ਨੇ, ਸੀਸੀਟੀਵੀ ਕੈਮਰੇ?
ਨਹੀਂ, ਕੈਮਰਾ ਕੋਈ ਨਹੀਂ ਲੱਗਿਆ।
ਕੀ ਵਾਕਿਆ ਹੋਇਆ ਜਿਹੜਾ ਇੱਥੇ ਅ, ਸੁੰਦਰ ਸਿਟੀ ਦੇ ਵਿੱਚ?
ਇੱਥੇ ਅੱਜ ਸੁੰਦਰ ਸਿਟੀ 'ਚ ਦੁਪਹਿਰ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਕੁਝ ਜਣਿਆਂ ਨੇ ਵੜ ਕੇ ਚੋਰੀ ਕੀਤੀ ਹੈ। ਜਿਹੜੇ ਮਕਾਨ ਮਾਲਕ ਸੀ ਉਹ ਘਰੇ ਨਹੀਂ ਸੀਗੇ। ਜਦੋਂ ਘਰੇ ਆਏ ਨੇ ਤੇ ਚੋਰ ਇੱਥੇ ਹੀ ਸੀਗੇ ਤੇ ਉਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ।
ਸਰ, ਕੁਝ ਅੱਜੇ ਅ, ਫੜਿਆ ਵੀ ਗਿਆ ਉਹਨਾਂ ਚੋਂ ਕੋਈ ਬੰਦਾ?
ਨਹੀਂ ਜੀ, ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵ ਸੀਗੇ।
ਕੁਝ ਸੀਸੀਟੀਵੀ ਸਾਹਮਣੇ ਆਈ ਹੈ ਸਰ, ਕੁਝ ਇਸ ਤਰ੍ਹਾਂ ਕੁਝ?
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅ, ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਟਰੇਸ ਹੋਏਗਾ ਤੁਹਾਨੂੰ ਦੱਸਾਂ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਵੈਸੇ?
ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ, ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ। ਹਾਂਜੀ, ਅੱਜ ਦੁਪਹਿਰ ਦੀ ਗੱਲ ਹੈ ਜੀ, ਦੋ ਕੁ ਵਜੇ ਦੀ। Thank you.
ਖੰਨੇ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ, on air.